ਬਾਰ-ਬਾਰ ਇਹ ਪੰਜਾਬ ਸਰਕਾਰ ਉੱਪਰ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ ਵੀ ਤੁਸੀਂ JagjitSinghDallewal ਨੂੰ ਟ੍ਰੀਟਮੈਂਟ ਦਿਓ। ਬਾਰ-ਬਾਰ ਕੋਸ਼ਿਸ਼ ਸਰਕਾਰ ਦੀ ਇਹ ਹੈ ਵੀ JagjitSinghDallewal ਨੂੰ ਇਸ ਬਾਰਡਰ ਤੋਂ ਚੱਕਿਆ ਜਾਵੇ।
ਜਿਵੇਂ ਸਾਡਾ ਪ੍ਰਧਾਨ ਮੰਤਰੀ ਅੱਗੇ 8 ਦਿਨਾਂ ਦੇ ਵਿੱਚ ਇੱਕ ਭੁੱਖ ਹੜਤਾਲ ਕਰਦੇ ਵੀ ਸਾਡੇ ਕੋਲੇ, ਦੇਸ਼ ਕੋਲੇ ਅਨਾਜ ਨਹੀਂ, ਤਾਂ ਜੇ ਦੇਸ਼ ਨੂੰ ਪੈਰਾਂ ਸਿਰ ਕਰਨਾ ਹੈ ਤਾਂ ਫਿਰ ਅਸੀਂ ਸਾਰੇ ਕੁਝ, ਮੈਨੂੰ ਲੱਗਦਾ, ਭਾਰਤ ਦੇ ਲੋਕ ਤਿਆਰ ਆ। ਜਿਹੜੇ ਸਾਡੇ ਦੇਸ਼ ਦੇ ਸੱਤਾ ਤੇ ਲੋਕ ਰਹੇ ਨੇ, ਉਹਨਾਂ ਤੋਂ ਹਜੇ ਤੱਕ ਆਪਦੀ ਜਨਤਾ ਵਾਸਤੇ ਚੰਗਾ ਹਸਪੀਟਲ ਵੀ ਨਹੀਂ ਬਣਿਆ।
ਖਨੌਰੀ ਬਾਰਡਰ ਤੇ ਖੜੇ ਇਸ ਵਕਤ ਔਰ ਮੇਰੇ ਪਿਛਲੇ ਪਾਸੇ ਹਰਿਆਣਾ ਜਿਹੜਾ ਸ਼ੁਰੂ ਹੁੰਦਾ ਹੈ ਔਰ ਇਹ ਉਹੀ ਖਨੌਰੀ ਬਾਰਡਰ ਹੈ ਜਿੱਥੇ ਸ਼ੁਭਕਰਨ ਸਿੰਘ ਨੂੰ ਗੋਲੀ ਮਾਰੀ ਸੀ ਹਰਿਆਣਾ ਪ੍ਰਸ਼ਾਸਨ ਨੇ, ਹਰਿਆਣਾ ਪੁਲਿਸ ਨੇ। ਤਾਂ ਉਸ ਤੋਂ ਬਾਅਦ ਉਹ ਤਮਾਮ ਯਾਦਾਂ, 13 ਫਰਵਰੀ ਦਾ ਇਹ ਅੰਦੋਲਨ ਔਰ ਉਸ ਤੋਂ ਬਾਅਦ ਉਸ ਸ਼ੁਭਕਰਨ ਸਿੰਘ ਨੂੰ ਯਾਦ ਕਰਦਿਆਂ, ਇਸ ਕਿਸਾਨ ਅੰਦੋਲਨ ਦੀ ਸ਼ੁਰੂਆਤ ਨੂੰ ਯਾਦ ਕਰਦਿਆਂ JagjitSinghDallewal ਨੂੰ ਮਰਨ ਵਰਤ ਤੇ ਬੈਠਿਆਂ ਨੂੰ 36 ਦਿਨ ਹੋ ਚੁੱਕੇ ਨੇ। ਤਾਂ ਬੜਾ ਗਮਗੀਨ ਜਿਹਾ ਮਾਹੌਲ ਹੈ ਇਸ ਜਗ੍ਹਾ ਦੇ ਉੱਪਰ ਜਿੱਥੋਂ ਹੁਣ ਮੋਮਬੱਤੀਆਂ ਜਗਾਈਆਂ ਗਈਆਂ। ਤਾਂ ਇਹਨਾਂ ਦੇ ਉਹ ਚਿਹਰੇ, ਕਿਉਂਕਿ ਬਹੁਤ ਕੁਝ ਜਿਹੜਾ ਹੈ ਜਦੋਂ ਲਫ਼ਜ਼ ਨਹੀਂ ਬੋਲਦੇ ਤਾਂ ਇਹ ਸ਼ਾਂਤ ਚਿਹਰੇ, ਇਹ ਗਮਗੀਨ ਮਾਹੌਲ ਜਿਹੜਾ ਹੈ, ਬਹੁਤ ਕੁਝ ਜਿਹੜਾ ਹੈ ਇਸ ਜਗ੍ਹਾ ਦੇ ਉੱਪਰੋਂ ਯਾਦ ਆਉਂਦਾ। ਤਾਂ ਕਿਸਾਨ ਆਗੂ ਵੀ ਇਹ ਗੱਲਬਾਤ ਸ਼ੁਰੂ ਕਰਾਂਗੇ। ਤਾਂ ਸ਼ੁਰੂਆਤ ਜਿਹੜੀ ਅੱਜ 2025 ਸ਼ੁਰੂ ਹੋ ਜਾਣਾ ਕੁਝ ਹੀ ਸਮੇਂ 'ਚ, ਕਿਵੇਂ ਦਾ ਮਾਹੌਲ ਹੈ, ਅੰਦਰ ਦੀ ਜਿਹੜੀ ਗਹਿਰਾਈ ਹੈ ਦਿਲ ਦੀ, ਕੀ ਕਹਿੰਦੀ ਹੈ?
ਦਿਲ ਦੀ ਗਹਿਰਾਈ ਸਾਡੀ ਇਹੀ ਹੈ ਜੀ, ਅਸੀਂ ਪਿਛਲੇ 13 ਫਰਵਰੀ ਦੇ ਇੱਥੇ ਰੋਡ ਤੇ ਬੈਠੇ ਆ। ਸਾਡੀਆਂ ਜਿਹੜੀਆਂ ਖੁਸ਼ੀਆਂ ਗਮੀਆਂ ਸਾਰੀਆਂ ਸਾਡੀਆਂ ਰੋਡ ਤੇ ਲੰਘੀਆਂ ਜੀ ਇੱਥੇ। ਹੁਣ ਅਸੀਂ ਸਰਕਾਰ ਮੂਹਰੇ ਇਹੀ ਪ੍ਰਾਰਥਨਾ ਕਰਦੇ ਹਾਂ ਵੀ ਸਾਡਾ 2025 ਵਾਲਾ ਆਉਣਾ ਵਾ, ਸਾਡੇ ਤੇ ਖੁਸ਼ੀਆਂ ਲੈ ਕੇ ਆਵੇ। ਸਾਡੀਆਂ ਜੋ ਸਰਕਾਰਾਂ ਮੂਹਰੇ ਮੰਗਾਂ ਰੱਖੀਆਂ ਵਾ, ਉਹ ਸਾਡੀਆਂ ਸਰਕਾਰ ਮੰਗਾਂ ਮੰਗੇ, ਅਸੀਂ ਖੁਸ਼ੀ ਖੁਸ਼ੀ ਆਪਦੇ ਘਰਾਂ ਨੂੰ ਜਾਈਏ ਅਸੀਂ।
ਬਿਲਕੁਲ ਬਿਲਕੁਲ। ਸੋ ਤੁਸੀਂ ਵੀ ਮੋਮਬੱਤੀ ਹੱਥ 'ਚ ਫੜੀ ਹੈ, ਮਨ ਉਦਾਸ ਹੈ ਕਿਉਂਕਿ ਨਵਾਂ ਸਾਲ ਚੜ੍ਹਨਾ ਹੈ, ਖੁਸ਼ੀ ਹੁੰਦੀ ਹੈ, ਸੈਲੀਬ੍ਰੇਸ਼ਨਸ ਹੁੰਦੀਆਂ ਨੇ, ਹਰੇਕ ਤਰਫ ਪੰਜਾਬ 'ਚ ਖੁਸ਼ੀਆਂ ਮਨਾਈਆਂ ਜਾਂਦੀਆਂ, ਪਰ ਕਿਸਾਨ ਫਿਰ ਸੜਕ ਤੇ ਹੈ।
ਜੀ ਵੇਖੋ ਜੀ, ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ ਜੀ, ਸੰਤਾਪ ਦੀ ਘੜੀ ਦੇ ਵਿੱਚ ਤਾਂ ਇੱਕ ਦਿਨ ਬਿਤਾਉਣਾ ਔਖਾ ਹੋ ਜਾਂਦਾ ਜੀ, ਤੇ ਕਿਸਾਨਾਂ ਨੂੰ ਲਗਭਗ 320 ਦਿਨ ਹੋ ਗਏ ਆ, ਲਗਭਗ ਜੀ 320 ਦਿਨ ਹੋ ਗਏ ਆ ਕਿਸਾਨਾਂ ਨੂੰ। ਤੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਹੜਾ ਹੁਣ 2025 ਸਾਲ ਆਉਣਾ, ਇਹਦੇ ਵਿੱਚ ਆਪਦੇ ਮੰਤਰੀ ਮੰਡਲ ਦੀ ਬੈਠਕ ਬੁਲਾ ਕੇ ਤੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਵਪਾਰੀਆਂ ਦੀਆਂ, ਦੁਕਾਨਦਾਰਾਂ ਦੀਆਂ ਜੋ 12 ਮੰਗਾਂ ਨੇ, ਤੇ ਅਸੀਂ ਤੁਹਾਡੇ ਮੀਡੀਆ ਰਾਹੀਂ ਇਹੀ ਕਹਿੰਦੇ ਆ ਵੀ ਜੋ 2025 ਸਾਲ ਆ ਰਿਹਾ, ਉਸ ਦੇ ਵਿੱਚ ਸਾਰੀਆਂ ਸਰਕਾਰ ਮੰਗਾਂ ਪੂਰੀਆਂ ਕਰਨ ਅਤੇ ਬਾਪੂ JagjitSinghDallewal ਵੀ ਖੁਸ਼ੀਆਂ ਦੇ ਨਾਲ ਆਪਦੇ ਘਰੇ ਜਾਣ ਤੇ ਜੋ ਸਾਰੇ ਕਿਸਾਨ ਭਰਾ ਉਹ ਵੀ ਆਪੋ ਆਪਣੇ ਘਰਾਂ ਨੂੰ ਜਾਣ।
ਬਿਲਕੁਲ ਬਿਲਕੁਲ। ਸੋ ਤੁਸੀਂ ਜਿਸ ਤਰੀਕੇ ਨਾਲ ਇੱਥੇ ਹਾਲਾਤ ਬਣਦੇ ਆ, ਕਿਵੇਂ ਦੇਖਦੇ ਹੋ, ਪੂਰੀ ਪ੍ਰਤੀਕਿਰਿਆ ਕੀ ਹੈ? JagjitSinghDallewal ਨੂੰ ਅੱਜ 36ਵਾਂ ਦਿਨ ਹੋ ਗਿਆ, ਤੁਸੀਂ ਵੀ ਉਸੇ ਬਾਰਡਰ ਤੇ ਹੀ ਖੜੇ ਹੋ ਜਿੱਥੇ ਸ਼ੁਭਕਰਨ ਸਿੰਘ ਦੀ ਮੌਤ ਹੋਈ ਸੀ।
ਦੇਖੋ ਜੀ, ਇਸ ਤਰ੍ਹਾਂ ਲੱਗ ਰਿਹਾ ਨਵਾਂ ਸਾਲ ਤਾਂ ਆ ਰਿਹਾ, ਪਰ ਸਾਨੂੰ ਤਾਂ ਲੱਗ ਹੀ ਨਹੀਂ ਰਿਹਾ ਵੀ ਕਿਸਾਨਾਂ ਵਾਸਤੇ ਨਵਾਂ ਸਾਲ ਹੈ। ਕਿਸਾਨ ਤਾਂ ਲਗਭਗ 10.5 ਮਹੀਨਿਆਂ ਤੋਂ ਇੱਥੇ ਪੂਰੀ ਤਪਦੀਆਂ ਸੜਕਾਂ ਉੱਪਰ ਵੀ ਬੈਠੇ ਰਹੇ ਸੀ, ਪੂਰੀ ਠੰਡ 'ਚ ਵੀ ਅੱਜ ਬੈਠੇ ਆ, ਤੇ ਸਰਕਾਰ ਦੇ ਕੰਨਾਂ ਤੇ ਹਾਲੇ ਤੱਕ ਜੂੰ ਨਹੀਂ ਸਰਕ ਰਹੀ। ਸੁਪਰੀਮ ਕੋਰਟ ਵਾਰ-ਵਾਰ ਇਹ ਆਦੇਸ਼ ਦੇ ਰਹੇ ਆ ਕਿ JagjitSinghDallewal ਦੀ ਜ਼ਿੰਦਗੀ ਜ਼ਰੂਰੀ ਆ, ਉਹਨਾਂ ਨੂੰ ਟ੍ਰੀਟਮੈਂਟ ਦਿੱਤੀ ਜਾਵੇ।
ਤੇ ਉਹ ਇਹ ਕਿਉਂ ਨਹੀਂ ਕਹਿੰਦੇ ਵੀ ਸਰਕਾਰ ਕਿਸਾਨਾਂ ਦੀ ਗੱਲ ਸੁਣੇ, ਜਿਹੜਾ ਡੈਡਲੌਕ ਉਸ ਨੂੰ ਤੋੜਿਆ ਜਾਵੇ? ਸਰਕਾਰਾਂ ਇਸ ਪਾਸੇ ਕਿਉਂ ਨਹੀਂ ਧਿਆਨ ਦਿੰਦੀਆਂ? ਬਾਰ-ਬਾਰ ਇਹ ਪੰਜਾਬ ਸਰਕਾਰ ਉੱਪਰ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ ਵੀ ਤੁਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਟ੍ਰੀਟਮੈਂਟ ਦਿਓ। ਬਾਰ-ਬਾਰ ਕੋਸ਼ਿਸ਼ ਸਰਕਾਰ ਦੀ ਇਹ ਹੈ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਇੱਥੇ ਬਾਰਡਰ ਤੋਂ ਚੱਕਿਆ ਜਾਵੇ, ਪਰ ਇਹ ਗਲਤ ਨੀਤੀਆਂ। ਅਸੀਂ ਆਸ ਕਰਦੇ ਹਾਂ ਮੋਦੀ ਸਰਕਾਰ ਤੋਂ ਵੀ ਜਿਹੜਾ ਆਉਣ ਵਾਲਾ 2025 ਸਾਲ ਆ, ਜਿਸ ਤਰ੍ਹਾਂ ਹੋਰ ਲੋਕਾਂ ਨੂੰ ਇਸ ਸਾਲ ਤੇ ਨਵੇਂ ਸਾਲ ਦਾ ਚਾਅ, ਸਾਨੂੰ ਵੀ ਬਹੁਤ ਚਾਅ ਵੀ ਅਸੀਂ ਵੀ ਪਰਿਵਾਰਾਂ 'ਚ ਜਾਈਏ, ਸਾਡੇ ਵੀ ਬਾਲ ਬੱਚੇ, ਸਾਡਾ ਕੋਈ ਸ਼ੌਂਕ ਨਹੀਂ ਹੈ ਸੜਕਾਂ ਤੇ ਬੈਠਣ ਦਾ। ਸਰਦਾਰ ਜਗਜੀਤ ਸਿੰਘ ਦੇ ਡੱਲੇਵਾਲ ਦਾ ਵੀ ਸ਼ੌਂਕ ਨਹੀਂ ਹੈ ਮਰਨ ਵਰਤ ਰੱਖਣ ਦਾ। ਜਿਹੜਾ ਉਹਨਾਂ ਨੇ ਮਰਨ ਵਰਤ ਤੁੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਰਕਾਰਾਂ ਇਹ ਸੋਚਣ ਵੀ ਉਹਨਾਂ ਨੇ ਮਰਨ ਵਰਤ ਰੱਖਿਆ ਕਿਉਂ ਆ। ਅਸੀਂ ਮੋਦੀ ਸਰਕਾਰ ਤੋਂ ਇਹੀ ਆਸ ਰੱਖਦੇ ਹਾਂ ਵੀ 2025 ਸਾਲ ਜਿਹੜਾ ਸਾਡੇ ਲਈ ਖੁਸ਼ੀਆਂ ਭਰਿਆ ਹੋਵੇ, ਸਾਡੀਆਂ ਮੰਗਾਂ ਮੰਨੀਆਂ ਜਾਣ, ਐਮਐਸਪੀ ਗਾਰੰਟੀ ਕਾਨੂੰਨ ਜਿਹੜਾ ਲਾਗੂ ਕੀਤਾ ਜਾਵੇ, ਸਵਾਮੀਨਾਥਨ ਦੀ ਰਿਪੋਰਟ ਜਿਹੜੇ ਲਾਗੂ ਕੀਤੀ ਜਾਵੇ, ਜਿਹੜੇ ਨਰੇਗਾ ਦੀ ਉਹਨੂੰ ਦਿਹਾੜੀ ਨੂੰ ਵਧਾਇਆ ਜਾਵੇ, ਉਹਨਾਂ ਦੇ ਕੰਮ ਨੂੰ ਵਧਾਇਆ ਜਾਵੇ। ਅਸੀਂ ਸਰਕਾਰ ਤੋਂ ਬਹੁਤ ਉਮੀਦ ਰੱਖਦੇ ਹਾਂ ਵੀ ਜਿਹੜਾ ਆਉਣ ਵਾਲਾ 25 ਸਾਲ ਉਹ ਕਿਸਾਨਾਂ ਲਈ ਵੀ ਖੁਸ਼ੀਆਂ ਭਰਿਆ ਹੋਵੇ।
ਬਿਲਕੁਲ ਬਿਲਕੁਲ। ਸੋ ਇਹ ਸਾਰੀਆਂ ਚੀਜ਼ਾਂ ਨੇ, ਪਰ ਮੰਗਾਂ ਉਹੀ ਨੇ ਕਿ ਕਿਸਾਨਾਂ ਨੂੰ ਇਸ ਕੜਕਦੀ ਠੰਡ ਦੇ ਵਿੱਚ ਜਿਹੜੀਆਂ ਮੰਗਾਂ ਨੇ ਕੇਂਦਰ ਸਰਕਾਰ ਤੇ ਉਹ ਮੰਗੀਆਂ ਜਾਣ ਔਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਆਪਣਾ ਮਰਨ ਵਰਤ ਖਤਮ ਕਰਨ। ਔਰ ਇਹ ਸਾਰੇ ਕਿਸਾਨ ਜਿਹੜੇ ਨੇ 13 ਫਰਵਰੀ ਤੋਂ ਇਸ ਧਰਨੇ ਮੁਜ਼ਾਹਰੇ ਤੇ ਬੈਠੇ ਨੇ, ਫਿਰ ਚਾਹੇ ਉਹ ਸ਼ੰਭੂ ਹੋਵੇ, ਖਨੌਰੀ ਹੋਵੇ, ਰਤਨਪੁਰਾ ਬਾਰਡਰ ਹੋਵੇ, ਤਾਂ ਉਹ ਇਹ ਮਰਨ ਵਰਤ ਖਤਮ ਕਰਨ, ਆਪਣੀਆਂ ਮੰਗਾਂ ਮਨਾਉਣ ਔਰ ਉਸ ਤੋਂ ਬਾਅਦ ਆਪਣੇ ਘਰਾਂ 'ਚ ਜਾਣ। ਦਾ ਦੂਸਰੀ ਤਸਵੀਰ ਇਹ ਵੀ ਹੈ ਕਿ ਇਸ ਪਾਸੇ ਵੀ ਕੁਝ ਕਿਸਾਨ ਆਗੂ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਪਰ ਮੋਮਬੱਤੀਆਂ ਜਗਾਈ ਸਰਕਾਰਾਂ ਕੋਲੋਂ ਆਸ ਰੱਖੀ ਬੈਠੀਆਂ ਨੇ ਕਿ ਸਰਕਾਰਾਂ ਜਿਹੜੀਆਂ ਨੇ ਉਹ ਮੰਗਾਂ ਮੰਨਣ ਅਤੇ ਕੇਂਦਰ ਜਿਹੜਾ ਜਿਸ ਤਰੀਕੇ ਦੇ ਨਾਲ ਐਮਐਸਪੀ ਗਰੰਟੀ ਕਾਨੂੰਨ ਹੈ, ਸਵਾਮੀਨਾਥਨ ਦੀ ਰਿਪੋਰਟ ਹੈ ਔਰ ਕਰਜ਼ਾ ਮੁਕਤੀ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਕਿਉਂਕਿ ਮੰਗਾਂ ਉਹੀ ਨੇ, ਜਿਸ ਤਰੀਕੇ ਦੇ ਹਾਲਾਤ ਨੇ ਮੰਗਾਂ ਉਹੀ ਨੇ, ਪਰ ਅੱਗੇ ਕਿਵੇਂ ਇਹਨਾਂ ਨੂੰ ਮੰਨਿਆ ਜਾਣਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਮਾਇਨੇ ਰੱਖਦੀਆਂ ਨੇ। ਤਾਂ ਕਾਕਾ ਸਿੰਘ ਕੋਟੜਾ ਨੇ ਸਾਡੇ ਨਾਲ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਪੂਰੀ ਪ੍ਰਤੀਕਿਰਿਆ, ਆਖਰੀ ਦਿਨ ਹੈ 2024 ਦਾ, ਕੁਝ ਘੰਟੇ ਬਚੇ ਹੈ, ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਨੇ, ਕਿਸਾਨ 13 ਫਰਵਰੀ ਤੋਂ ਸ਼ੰਭੂ, ਖਨੌਰੀ, ਰਤਨਪੁਰਾ ਤੇ ਟਿਕੇ ਹੋਏ ਹੈ। ਕੀ ਆਸ ਕਰਦੇ ਹੋ ਕੇਂਦਰ ਸਰਕਾਰ ਤੋਂ ਨਵੇਂ ਸਾਲ ਦੇ ਉੱਤੇ?
ਵੇਖੋ, ਹਰੇਕ ਇਨਸਾਨ ਸਵੇਰ ਜਦੋਂ ਉੱਠਦਾ ਹੈ ਉਹਦੀ ਆਸ ਹੁੰਦੀ ਹੈ ਕਿ ਮੇਰਾ ਦਿਨ ਸਹੀ ਲੰਘੇ। ਤਾਂ ਆਪਾਂ ਥੋੜੇ ਸਮੇਂ ਚ ਆਹ ਜਿਹੜਾ 2024 ਅਲਵਿਦਾ ਕਹਿਣ ਵਾਲੇ ਆ, ਸਾਰੇ ਦੇਸ਼ ਦੀ, ਭਾਰਤ ਦੇ ਲੋਕਾਂ ਦੀਆਂ ਉਮੀਦਾਂ ਹੋਣਗੀਆਂ ਕਿ 2025 ਸਾਡੇ ਲਈ ਕੁਝ ਚੰਗਾ ਕਾਨੂੰਨ ਲੈ ਕੇ ਆਵੇ, ਚੰਗੇ ਜਿਹੜੇ ਸਾਡੀਆਂ ਮੰਗਾਂ ਨੇ ਉਹਨੂੰ ਲਾਗੂ ਕਰਨ। ਜੋ 24 ਦੇ ਵਿੱਚ ਤਾਂ ਆਪਾਂ ਵੇਖ ਲਿਆ ਆ, ਸਾਡਾ ਸ਼ੁਭਕਰਨ ਸ਼ਹੀਦ ਹੋਇਆ ਆ, ਸਾਡੇ ਗੋਲੀਆਂ ਚੱਲੀਆਂ ਆ, ਸਾਡੇ ਸਾਰੇ ਜਿਹੜੇ ਟਰੈਕਟਰ ਭੰਨੇ ਗਏ ਆ, ਸਾਡਾ ਜਿਹੜੇ ਵਹੀਕਲ ਤੋੜੇ ਗਏ। 2024 ਦੇ ਵਿੱਚ ਡੱਲੇਵਾਲ ਸਾਹਿਬ ਆਪਦੇ ਪੋਤੇ ਨੂੰ ਹਿੱਕ ਨਾਲ ਲਾਈ ਬੈਠੇ ਨੇ। ਇਹਨਾਂ ਲਈ ਹੀ ਨਵੇਂ ਕਾਨੂੰਨ ਦੀ ਉਮੀਦ ਕਰਾਂਗੇ ਕਿ 2024 ਦੇ ਵਿੱਚ ਜੋ ਕੁਝ ਹੋ ਗਿਆ ਉਹ ਤਾਂ ਆਪਾਂ ਦੇਖ ਲਿਆ। ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਉਹਦੇ ਦੇਸ਼ ਦੇ ਅੰਨਦਾਤਾ, ਇਸ ਠੰਡ ਦੇ ਵਿੱਚ ਅੱਜ ਸੜਕਾਂ ਤੇ ਮਰਦੇ ਹੋਣ, ਆ ਸੜਕਾਂ ਤੇ ਰੁਲਦੇ ਹੋਣ। ਸਾਡੀਆਂ ਉਸ ਪੰਡਾਲ ਦੇ ਵਿੱਚ 80-80 ਸਾਲ ਦੀਆਂ ਮਾਤਾ, ਸਾਡੇ ਬਜ਼ੁਰਗ ਜਿਹੜਿਆਂ ਨੇ ਘਰ ਦੀ ਰਾਖੀ ਰੱਖਣੀ ਹੁੰਦੀ ਹੈ, ਆਪਦੇ ਪਰਿਵਾਰ 'ਚ ਬੈਠਣਾ ਹੁੰਦਾ ਹੈ, ਉਹ ਅੱਜ ਡਾਂਗਾਂ ਲੈ ਕੇ ਇੱਥੇ ਪ੍ਰਧਾਨ ਮੰਤਰੀ ਦੇ ਕਾਨੂੰਨ ਦੇ ਖਿਲਾਫ, ਪ੍ਰਧਾਨ ਮੰਤਰੀ ਦੇ ਅਤਿਆਚਾਰ ਜੋ ਕੀਤਾ ਉਹਦੇ ਖਿਲਾਫ ਡੱਲੇਵਾਲ ਦੀ ਸੁਰੱਖਿਆ ਦੇ ਵਿੱਚ ਪਹਿਰਾ ਦੇ ਰਹੇ ਨੇ। ਤਾਂ ਅਸੀਂ ਜੇ ਪ੍ਰਧਾਨ ਮੰਤਰੀ ਤੋਂ ਇਹ ਆਸ ਕਰਾਂਗੇ ਕਿ ਆਹ ਜਿਹੜੀਆਂ ਮੰਗਾਂ ਨੇ ਸਾਡੀਆਂ, ਕੋਈ ਪੂਰੇ ਦੇਸ਼ ਦੀਆਂ ਜਾਂ ਕਾਨੂੰਨ ਤੋਂ ਬਾਹਰ ਨਹੀਂ ਮੰਗਾਂ। ਰਿਪੋਰਟ ਆ ਗਈ ਹੈ, ਰਿਪੋਰਟ ਦੇਤੀ ਪਾਰਲੀਮੈਂਟ ਦੇ ਵਿੱਚ ਸਟੈਂਡ ਕਮੇਟੀ ਨੇ ਕਿ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਮਿਲਣਾ ਚਾਹੀਦਾ ਹੈ। ਸਵਾਮੀਨਾਥਨ ਦੀ ਰਿਪੋਰਟ ਖੁਦ ਪ੍ਰਧਾਨ ਮੰਤਰੀ ਜਦੋਂ ਗੁਜਰਾਤ ਦਾ ਮੁੱਖ ਮੰਤਰੀ ਸੀਗਾ ਉਦੋਂ ਇਸ ਕਮੇਟੀ ਦਾ ਮੈਂਬਰ ਵੀ ਸੀ, ਤਾਂ ਇਹ ਸਿਫਾਰਸ਼ ਉਦੋਂ ਕਰਦੇ ਸੀ ਕਿ ਸਵਾਮੀਨਾਥਨ ਦੀ ਰਿਪੋਰਟ ਹੈ ਜਿਹੜੀ ਉਹ ਲਾਗੂ ਹੋਵੇ। ਤਾਂ ਅੱਜ ਵੀ ਸਰਕਾਰ ਕਹਿ ਰਹੀ ਹੈ ਕਿ ਅਸੀਂ 70% ਲਾਗੂ ਕਰਤੀ, ਫਿਰ 30% ਪਿੱਛੇ ਭਾਈ ਇਹਦੀ ਰੋਜ਼ ਕਿਉਂ ਚਰਚਾ ਕਰਾਉਂਦੇ ਹੋ, ਇਹਨੂੰ ਲਾਗੂ ਕਰਨ। ਅਸੀਂ ਤਾਂ ਇਹੀ ਕਹਾਂਗੇ ਜਿਹੜੀਆਂ 12 ਮੰਗਾਂ ਨੇ, ਕਰਜ਼ਾ ਕਿਸਾਨਾਂ ਸਿਰ, ਮਜ਼ਦੂਰਾਂ ਸਿਰ, ਕਰਜ਼ੇ ਤੇ ਲਕੀਰ ਮਾਰ ਕੇ ਕੋਈ ਨਵੀਂ ਨੀਤੀ ਪੂਰੇ ਦੇਸ਼ ਲਈ। ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਜੇ ਸਾਡਾ ਦੇਸ਼ ਕਰਜ਼ਈ ਹੋਇਆ, ਜਿਹੜਾ ਅਸੀਂ ਕਹਿੰਦੇ ਗੈਟ ਤੋਂ ਬਾਹਰ ਆਵੇ, ਗੈਟ ਤੋਂ ਬਾਹਰ ਤਾਂ ਹੀ ਆਊਗੀ ਜੇ ਸਰਕਾਰ ਸਾਰੇ ਦੇਸ਼ ਦੀ ਤਸਵੀਰ ਲੋਕਾਂ ਦੇ ਸਾਹਮਣੇ ਧਰ ਦੇ ਕਿ ਭਾਈ ਇੰਨਾ ਕਰਜ਼ਾ ਇਹਦਾ ਦੇਣਾ, ਇੰਨਾ ਅਮਰੀਕਾ ਦਾ ਦੇਣਾ, ਇੰਨਾ ਰੂਸ ਦਾ ਦੇਣਾ, ਇੰਨਾ ਚੀਨ ਦਾ ਦੇਣਾ, ਜੋ ਵੀ ਕਰਜ਼ਾ ਇਹਨਾਂ ਨੇ ਦੇਣਾ। ਤੇ ਵੀ ਆਹ ਜਿਵੇਂ ਸਾਡਾ ਪ੍ਰਧਾਨ ਮੰਤਰੀ ਅੱਗੇ 8 ਦਿਨਾਂ ਦੇ ਵਿੱਚ ਇੱਕ ਭੁੱਖ ਹੜਤਾਲ ਕਰਦੇ ਵੀ ਸਾਡੇ ਕੋਲੇ, ਦੇਸ਼ ਕੋਲੇ ਅਨਾਜ ਨਹੀਂ, ਤਾਂ ਜੇ ਦੇਸ਼ ਨੂੰ ਪੈਰਾਂ ਸਿਰ ਕਰਨਾ ਹੈ ਤਾਂ ਫਿਰ ਅਸੀਂ ਸਾਰੇ ਕੁਝ ਮੈਨੂੰ ਲੱਗਦਾ ਭਾਰਤ ਦੇ ਲੋਕ ਤਿਆਰ ਆ। ਅਸੀਂ ਆਪਦੀਆਂ ਇੱਕ ਦਿਨ ਗੱਡੀਆਂ ਵੀ ਰੋਕ ਦਿਆਂਗੇ, ਇੱਕ ਦਿਨ ਅਸੀਂ ਖਾਣਾ ਵੀ ਛੱਡ ਦਿਆਂਗੇ, ਸਾਨੂੰ ਤਸਵੀਰ ਦਿਸੇ ਤਾਂ ਸਹੀ। ਹੁਣ ਸਾਡੀ ਤਸਵੀਰ ਹੈ ਘਰਾਂ ਦੇ ਵਿੱਚ, ਕਿਸੇ ਕਿਸਾਨ ਨੇ ਜਾਂ ਮਜ਼ਦੂਰ ਨੇ ਕਰਜ਼ਾ ਦੇਣਾ ਹੁੰਦਾ, ਉਹਦੇ ਘਰੇ ਚੰਗੀ ਗੱਡੀ ਹੋਵੇ ਜਾਂ ਮੋਟਰਸਾਈਕਲ ਵੀ ਹੋਵੇ, ਮਜ਼ਦੂਰ ਦੇ ਘਰੇ ਸਾਈਕਲ ਵੀ ਖੜਾ ਹੋਵੇ ਨਾ, ਜਦੋਂ ਪੈਸੇ ਲੈਣ ਆਊਗਾ ਅਗਲਾ ਕਹਿੰਦਾ ਭਾਈ ਤੂੰ ਸਾਡੇ ਪੈਸੇ ਤਾਂ ਮੋੜਦਾ ਨਹੀਂ, ਤੇਰੇ ਘਰੇ ਆ ਸਾਈਕਲ ਖੜਾ, ਮੋਟਰਸਾਈਕਲ ਖੜਾ। ਤਾਂ ਜੇ ਉਹਦੇ ਲੀੜੇ ਵੀ ਚੰਗੇ ਪਏ ਹੋਣ ਤਾਂ ਉਹ ਵੀ ਸਵਾਲ ਉੱਠਦਾ ਉਹਦੇ ਵੀ ਤੂੰ ਸਾਡੇ ਤਾਂ ਪੈਸੇ ਮੋੜਦਾ ਨਹੀਂ, ਆਪਦੇ ਤੂੰ ਇੰਨੇ ਚੰਗੇ ਲੀੜੇ। ਘੱਟੋ ਘੱਟ ਸਾਡੇ ਦੇਸ਼ ਦੇ ਸਿਆਸਤਦਾਨਾਂ ਨੂੰ ਇਹ ਗੱਲ ਧਿਆਨ, ਜੇ ਸਾਡਾ ਦੇਸ਼ ਕਰਜ਼ਈ ਆ, ਜਿਹੜਾ ਅਸੀਂ ਕਹਿੰਦੇ ਆ ਵੀ ਗੈਟ ਤੋਂ ਬਾਹਰ ਆਵੇ, ਘੱਟੋ ਘੱਟ ਇਹ ਸਾਰੀ ਤਸਵੀਰ ਲੋਕਾਂ ਦੀ ਸਾਹਮਣੇ ਲੈ ਕੇ ਆਵੇ ਸਰਕਾਰ, ਇੱਕ ਖਾਡਾ ਤਿਆਰ ਕਰੇ, ਖਾਡੇ ਤੋਂ ਲੋਕਾਂ ਨੂੰ ਜਾਣੂ ਕਰਵਾਵੇ ਕਿ ਆਹ ਜਿਹੜਾ ਤੁਹਾਡਾ ਟੈਕਸ ਹੈ ਤਾਂ ਇਸ ਰੂਪ ਦੇ ਵਿੱਚ ਅਸੀਂ ਵਰਤਦੇ ਹਾਂ। ਘੱਟੋ ਘੱਟ ਆਪਦੀਆਂ ਜਿਹੜੀਆਂ ਹਰ ਮਹੀਨੇ ਤਨਖਾਹਾਂ ਐਮਪੀ ਦੀਆਂ, ਮੰਤਰੀ ਦੀਆਂ, ਜਿਹੜੇ ਖਰਚੇ ਆ ਬਾਹਰ ਰਹਿਣ ਦੇ। ਹੁਣ ਇੱਕ ਪਾਸੇ ਤਾਂ ਕਹਿੰਦੇ ਅਸੀਂ ਦੇਸ਼ ਨੂੰ, ਸਾਡਾ ਦੇਸ਼ ਬਹੁਤ ਵਿਕਾਸ ਕਰ ਚੁੱਕਿਆ, ਸਾਨੂੰ ਤਾਂ ਮੈਨੂੰ ਇਹ ਲੱਗਦਾ ਵੀ ਕਿਸੇ ਨੂੰ ਆਪਦਾ ਪਿੰਡ ਦੇ ਵਿੱਚੋਂ ਹਸਪੀਟਲ ਚੰਗਾ ਨਹੀਂ ਦਿਸਦਾ, ਵੱਧ ਤੋਂ ਵੱਧ ਕੋਈ ਲੁਧਿਆਣੇ ਲੈ ਜੂ, ਚੰਡੀਗੜ੍ਹ ਲੈ ਜੂ, ਤੇ ਇਹਨਾਂ ਨੂੰ ਬਾਹਰ ਜਾਂਦੇ ਨੇ। ਇਹਦਾ ਮਤਲਬ ਜਿਹੜੇ ਸਾਡੇ ਦੇਸ਼ ਦੇ ਸੱਤਾ ਤੇ ਲੋਕ ਰਹੇ ਨੇ, ਉਹਨਾਂ ਤੋਂ ਹਜੇ ਤੱਕ ਆਪਦੀ ਜਨਤਾ ਵਾਸਤੇ ਚੰਗਾ ਹਸਪੀਟਲ ਵੀ ਨਹੀਂ ਬਣਿਆ ਤੇ ਬਾਹਰ ਇਲਾਜ ਕਰਵਾਉਂਦੇ। ਘੱਟੋ ਘੱਟ ਉਹਨਾਂ ਨੂੰ ਤਾਂ ਇੱਥੇ ਕਰਾਉਣਾ ਚਾਹੀਦਾ ਨਾ। ਇਹ ਸਾਰੀਆਂ ਮੰਗਾਂ ਲੋਕ ਮੰਗ ਕਰਨਗੇ। ਮੈਨੂੰ ਲੱਗਦਾ ਇਹ ਆਪਾਂ 2024 ਦੇ ਵਿੱਚ ਦੇਖ ਲਿਆ। ਨਵੇਂ ਸਾਲ ਦੀ ਉਮੀਦ ਹੈ ਲੋਕਾਂ ਨੂੰ ਕਿ 2025 ਸੁਬਾਹ ਚੰਗਾ ਹੀ ਦਿਨ ਲੈ ਕੇ ਆਵੇ, ਚੰਗਾ ਹੀ ਮੰਤਰੀ ਮੰਡਲ ਤੁਰਤ ਬੈਠਕ ਬੁਲਾ ਕੇ ਆ ਜਿਹੜੀਆਂ ਮੰਗਾਂ ਦੇ ਨੋਟੀਫਿਕੇਸ਼ਨ ਜਾਰੀ ਕਰਕੇ ਤਾਂ ਆਪਣਾ ਜਿਹੜਾ ਸਰਦਾਰ JagjitSinghDallewal ਦਾ 36ਵਾਂ ਦਿਨ ਹੈ ਤੇ ਇਹ ਨਾ ਹੋਵੇ ਕਿ 37ਵਾਂ ਜਿਹੜੇ ਉਹ ਪੜਾਅ ਤੇ ਹੈ। ਡੱਲੇਵਾਲ ਸਾਹਿਬ ਦੀ ਜਿਹੜੀ ਤਸਵੀਰ ਹੈ, ਤਾਂ ਉਹ ਅਸੀਂ ਤਾਂ ਆਸ ਹੀ ਕਰਾਂਗੇ ਕਿ ਸਰਕਾਰ ਤੜਕੇ ਬੈਠਕ ਬੁਲਾ ਕੇ ਸਾਰੀਆਂ ਮੰਗਾਂ ਲਾਗੂ ਕਰਨ, ਤਾਂ ਆਪਾਂ 2000 ਜਦੋਂ 25 ਦੇ ਵਿੱਚ ਪੈਰ ਧਰਾਂਗੇ ਕੁਝ ਘੰਟਿਆਂ ਤੋਂ ਬਾਅਦ, ਇਹ ਉਮੀਦਾਂ ਦੇ ਨਾਲ ਤਾਂ ਕਿਸਾਨਾਂ ਨੂੰ ਪਤਾ ਲੱਗੇ ਕਿ ਅਸੀਂ ਜਿਹੜੀ ਅਨਾਜ ਪੈਦਾ ਕਰਦੇ ਹਾਂ, ਜਿਹੜੀਆਂ ਸਾਡੀਆਂ ਮੰਗਾਂ ਸਾਡੇ ਦੇਸ਼ ਨਾਲ ਸੀ, ਸਾਡੇ ਪ੍ਰਧਾਨ ਮੰਤਰੀ ਨਾਲ ਸੀ, ਇਹ ਮੰਨ ਲੀਆਂ। ਕਦੇ ਜਿਹੜੀ ਪਿਛਲੀਆਂ ਯਾਦਾਂ ਸਾਡੀਆਂ 2025 ਚ ਨਾ ਯਾਦ ਕਰਵਾਉਣ। ਮੈਂ ਤਾਂ ਇੱਕ ਸਾਡੇ ਕਿਸਾਨਾਂ ਨੂੰ ਤੇ ਕਿਸਾਨਾਂ ਨੇ ਵੀ ਇਹ ਆਸ ਤਾਂ ਪੂਰੀ ਹੈ ਕਿ ਕੁਝ ਪਲ ਚ ਆਪਾਂ ਨੂੰ ਅਲਵਿਦਾ ਕਹਿ ਕੇ ਨਵੇਂ ਸਾਲ ਚ ਪੈਰ ਧਰਾਂਗੇ ਤੇ ਸਰਕਾਰ ਤੁਰਤ ਬੈਠਕ ਬੁਲਾ ਕੇ ਸਾਰੀਆਂ ਮੰਗਾਂ ਲਾਗੂ ਕਰਨ।
ਬਿਲਕੁਲ ਬਿਲਕੁਲ। ਸਾਏ ਜਿਸ ਤਰੀਕੇ ਦੇ ਹਾਲਾਤ ਨੇ, ਤਾਂ ਇੱਕ ਵਾਰ ਫਿਰ ਇਹ ਮੈਂ ਤਸਵੀਰ ਜ਼ਰੂਰ ਦਿਖਾਉਣੀ ਚਾਹਾਂਗਾ ਕਿ ਇੱਥੇ ਉਹ ਤਮਾਮ ਤਸਵੀਰਾਂ ਨੇ ਜੋ 2024 ਦੇ ਵਿੱਚ ਹੋਈਆਂ ਔਰ ਇਹ ਸਾਰੀਆਂ ਤਸਵੀਰਾਂ 2025 ਚ ਕਿਤੇ ਨਾ ਕਿਤੇ ਨਾ ਵਾਪਰਨ, ਹਾਲਾਤ ਇਹ ਨਾ ਬਣਨ, ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ ਕੇਂਦਰ ਸਰਕਾਰ ਤੁਰੰਤ ਪ੍ਰਭਾਵ ਦੇ ਨਾਲ ਹੱਲ ਕਰੇ, ਕਿਸਾਨਾਂ ਦਾ ਇਹੀ ਕਹਿਣਾ ਹੈ। ਕਿਉਂਕਿ ਇਹ ਹਰ ਇੱਕ ਤਸਵੀਰ ਜਿਹੜੀ ਹੈ, ਹਰ ਇੱਕ ਤਸਵੀਰ ਆਪਣੇ ਆਪ ਦੇ ਵਿੱਚ ਬੜੀ ਹੀ ਗਮਗੀਨ ਮਾਹੌਲ ਪੈਦਾ ਕਰਨ ਵਾਲੀ ਹੈ। ਕਿਉਂਕਿ ਜਿੱਥੇ ਇਸ ਤਸਵੀਰ ਦੀ ਗੱਲ ਕਰੀਏ ਤਾਂ JagjitSinghDallewal 36ਵੇਂ ਦਿਨ ਦੇ ਵਿੱਚ ਮਰਨ ਵਰਤ 'ਚ ਨੇ, ਤਾਂ ਉੱਥੇ ਉਹਨਾਂ ਦਾ ਪੋਤਾ ਜਿਹੜਾ ਉਹਨਾਂ ਦੇ ਨਾਲ ਪਿਆ ਹੈ। ਦੂਸਰੇ ਪਾਸੇ ਸ਼ੁਭਕਰਨ ਸਿੰਘ ਹੈ, ਜਿਸ ਦੀ ਪਿਛਲੇ ਦਿਨੀ ਹਰਿਆਣਾ ਵੱਲੋਂ ਪੁਲਿਸ ਵੱਲੋਂ ਗੋਲੀ ਲੱਗਣ ਦੇ ਨਾਲ ਮੌਤ ਹੋਈ ਹੈ। ਤਾਂ ਜਿੱਥੇ ਸ਼ੰਭੂ, ਖਨੌਰੀ ਔਰ ਰਤਨਪੁਰਾ ਡੱਬਵਾਲੀ ਬਾਰਡਰ ਦੀਆਂ ਤਸਵੀਰਾਂ ਨੇ, ਤਾਂ ਅਲਵਿਦਾ 2024 ਇਸ ਠੰਡ ਦੇ ਮੌਸਮ ਦੇ ਵਿੱਚ ਕਹਿਣ ਵਾਲੇ ਕਿਸਾਨ, ਪਰ ਆਪਣੀਆਂ ਮੰਗਾਂ ਕਿਸ ਤਰੀਕੇ ਦੇ ਨਾਲ ਖਤਮ ਕਰਨੀ ਹੈ ਇਹ ਕੇਂਦਰ ਸਰਕਾਰ ਨੂੰ ਪਤਾ ਹੈ ਕਿ ਕਿਸਾਨਾਂ ਦੀਆਂ ਮੰਗਾਂ ਕਿਸ ਤਰੀਕੇ ਦੇ ਨਾਲ ਮੰਨਣੀਆਂ, ਔਰ ਕਿਸਾਨਾਂ ਨੂੰ ਇਹ ਪਤਾ ਹੈ ਕਿ ਕਿਵੇਂ ਜਿਹੜੀਆਂ ਆਪਣੀਆਂ ਮੰਗਾਂ ਨੇ ਉਹ ਖਤਮ ਕਰਾਉਣੀਆਂ। ਤਾਂ ਇਸੇ ਤਰੀਕੇ ਦੇ ਨਾਲ ਇਹ ਮਸਲਾ ਚੱਲਦਾ ਰਹਿਣਾ ਹੈ ਜਾਂ ਇਹ ਮੰਗਾਂ ਮੰਨੀਆਂ ਜਾਣਗੀਆਂ, ਇਹ ਸਮਾਂ ਦੱਸੇਗਾ। ਕੈਮਰਾ ਪਰਸਨ ਬਨੀ ਚੌਹਾਨ ਦੇ ਨਾਲ ਮਨਜੋਤ ਸਿੰਘ ਕੰਗ, PTC news, Khanauri border.